ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਅੱਜ ਆਪਾਂ ਜਾਣਾ ਸੀਗਾ, ਪ੍ਰਭਾਤ ਫੇਰੀ ਸੀਗੀ ਪਹਿਲੀ ਰਾਜਾ ਸਾਹਿਬ ਮਹਾਰਾਜ ਦੇ ਸਥਾਨ ਤੋਂ, ਤੇ ਆਪਾਂ 3 ਵਜੇ ਘਰੋਂ ਤੁਰ ਕੇ ਉੱਠ ਕੇ ਨਹਾ ਧੋ ਕੇ ਤੇ ਮੋਟਰਸਾਈਕਲ ਚੱਕ ਕੇ ਕਿੱਕ ਮਾਰੀ ਤੇ ਆਪਾਂ ਤੁਰ ਪਏ ਜੀ। dhan nabh kanwal ਰਾਜਾ ਸਾਹਿਬ, ਜਿਨ੍ਹਾਂ ਦੀ ਪਾਵਨ ਪਵਿੱਤਰ ਧਰਤੀ ਦੀ ਬਰਸੀ ਰਾਜਾ ਸਾਹਿਬ ਦੇ ਮਜ਼ਾਰੇ ਬੰਗਿਆ ਤੋਂ ਸਿਰਫ 4 ਕਿਲੋਮੀਟਰ ਦੀ ਦੂਰੀ ਤੇ ਰਾਜਾ ਸਾਹਿਬ ਮਜ਼ਾਰਾ ਤੇ ਆਪਾਂ ਪਹੁੰਚ ਗਏ। ਅਰਦਾਸ ਬੇਨਤੀ ਹੋ ਰਹੀ ਸੀ। ਪ੍ਰਭਾਤ ਫੇਰੀ ਤੁਰਦੀ ਹੈ ਜੀ 4 ਵਜੇ ਪੂਰੇ, ਤੇ ਆਪਾਂ ਨਤਮਸਤਕ ਹੋ ਕੇ ਤੇ ਆਪਾਂ ਪ੍ਰਭਾਤ ਫੇਰੀ ਤੁਰ ਰਹੀ ਸੀ ਤੇ ਗੁਰਦੁਆਰਾ ਸਾਹਿਬ ਪਹੁੰਚ ਕੇ ਅਰਦਾਸ ਬੇਨਤੀ ਕਰਕੇ ਤੇ ਪ੍ਰਭਾਤ ਫੇਰੀ ਤੋਂ ਰਵਾਨਾ ਹੋ ਗਈ, ਜਿੰਨਾ ਜਿੱਥੇ ਜਿੱਥੇ ਪੜਾਅ ਲੱਗਣੇ ਹੁੰਦੇ ਆ। ਤੇ ਸੰਗਤ ਦੇ ਵਿੱਚ ਬਹੁਤ ਉਤਸ਼ਾਹ ਹੁੰਦਾ, ਪੂਰਾ ਮੇਲਾ ਭਰਿਆ ਹੁੰਦਾ ਜੀ। ਸਵੇਰੇ 3 ਵਜੇ ਤੋਂ ਸੰਗਤਾਂ ਜਿਹੜੀਆਂ ਉਹ ਧੰਨ ਰਾਜਾ ਸਾਹਿਬ ਜੀ ਦੇ ਦਰਬਾਰ 'ਤੇ, ਇਹ ਪਿੰਡ ਦੇ ਵਿੱਚ ਸਥਾਨ ਨੇ, ਰਾਜਾ ਸਾਹਿਬ ਜੀ ਦਾ ਘਰ ਹੈ ਜਿੱਥੇ ਇਹਨਾਂ ਨੂੰ ਸੰਸਕਾਰ ਕੀਤਾ ਗਿਆ। ਰਾਜਾ ਸਾਹਿਬ ਦੇ ਅਸਥ ਰਾਜਾ ਸਾਹਿਬ ਦਾ ਘਰ ਹੈਗਾ ਉੱਥੇ, ਅਤੇ ਰਾਜਾ ਸਾਹਿਬ ਮਹਾਰਾਜ ਜੀ ਦਾ ਸੱਚਖੰਡ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ, ਇਹ ਦਰਸ਼ਨ ਜਿਹੜੇ ਕਰ ਰਹੇ ਹੋ, ਇਹ ਸਥਾਨ ਸੱਚਖੰਡ ਹੈ dhan nabh kanwal ਰਾਜਾ ਸਾਹਿਬ ਮਹਾਰਾਜ ਜੀ ਦਾ ਸੱਚਖੰਡ ਧਾਮ। ਨਾਭ ਕਮਲ ਮਹਾਰਾਜ ਜੋਤੀ ਜੋਤ ਸਮਾਏ ਸੀਗੇ। ਅਤੇ ਸੇਵਾਦਾਰ ਵੀ ਵਿਚਾਰੇ, ਸੇਵਾਦਾਰ ਵੀ ਬਹੁਤ ਹੁੰਦੇ ਨੇ। ਕੋਈ ਚਾਹ ਵਾਲੇ ਡਰੰਮ ਚਾਹ ਢੋਣ ਦੀ ਸੇਵਾ ਕਰਦੇ ਨੇ ਅਤੇ ਕੋਈ ਪਕੌੜਿਆਂ ਦੀ ਸੇਵਾ ਕਰਦੇ ਨੇ। ਅਤੇ ਸੰਗਤ ਨੂੰ ਵੀ ਚਾਹੀਦਾ ਕਿ ਅਸੀਂ ਇੱਕ ਲਾਈਨ 'ਚ ਬੈਠੀਏ ਅਤੇ ਜਿੱਦਾਂ ਸੇਵਾਦਾਰ ਬਿਠਾਉਂਦੇ ਆ ਉੱਦਾਂ ਬੈਠੀਏ, ਪਰ ਸੰਗਤ ਜ਼ਿਆਦਾ ਹੋਣ ਕਰਕੇ ਸੇਵਾਦਾਰਾਂ ਦੇ ਥੋੜ੍ਹਾ ਜਿਹਾ ਕੰਟਰੋਲ ਤੋਂ ਬਾਹਰ ਹੋ ਜਾਂਦੀ ਹੈ ਗੱਲ। ਥੋੜ੍ਹਾ ਜਿਹਾ ਸਾਨੂੰ ਚਾਹੀਦਾ ਸੋਚਣਾ ਸੇਵਾਦਾਰਾਂ ਦਾ ਨਾਲ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਜਿਹੜੀ ਉੱਥੇ ਸੇਵਾ ਕਰ ਸਕੀਏ। ਅਤੇ ਬਹੁਤ ਵਧੀਆ ਜਿਹੜਾ ਪ੍ਰਬੰਧ ਹੁੰਦਾ ਉੱਥੇ ਦੀ ਸੰਗਤ ਦਾ, ਉੱਥੇ ਦੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਰਾਜਾ ਸਾਹਿਬ ਦੇ ਵਿੱਚ ਬਹੁਤ ਐਡੀ ਵੱਡੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਆਈ ਨੂੰ ਜੀ ਆਇਆਂ ਆਖਦੇ ਆ, ਚਾਹ ਪਾਣੀ ਦੇ ਲੰਗਰਾਂ ਦੇ ਨਾਲ ਸੇਵਾ ਕਰਦੇ ਆ। ਅਤੇ ਫਿਰ ਉਸੇ ਵੇਲੇ ਜਿਹੜੀ ਦੂਜੀ ਚੌਂਕੀ ਹੁੰਦੀ ਆ ਉਹ ਮਹਾਰਾਜ ਦੀ, ਜਿੱਥੇ ਗੇਟ ਵਾ ਪਿੰਡ ਦਾ ਵੱਡਾ ਦਰਵਾਜ਼ਾ ਕਿਹਾ ਜਾਂਦਾ, ਮਹਾਰਾਜ ਜਿਹੜੀ ਦੂਜੀ ਚੌਂਕੀ ਪ੍ਰਭਾਤ ਫੇਰੀ ਦੀ ਉਸ ਸਥਾਨ 'ਤੇ ਹੁੰਦੀ ਆ। ਅਤੇ ਸਾਰੀ ਸੰਗਤ ਫਿਰ ਪਹਿਲੇ ਸਥਾਨ ਤੋਂ ਜਲ ਪਾਣੀ ਛਕ ਕੇ ਦੂਜੇ ਸਥਾਨ ਦੇ ਉੱਤੇ ਆ ਜਾਂਦੇ ਆ ਅਤੇ ਉੱਥੇ ਵੀ 1 ਘੰਟਾ ਜਿਹੜਾ ਭਜਨ ਬੰਦਗੀ ਕੀਤੀ ਜਾਂਦੀ ਆ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੀ ਇੰਨੇ ਤੁਸੀਂ ਸ਼ਰਧਾ ਭਾਵਨਾ ਦੇ ਨਾਲ ਘਰੋਂ ਆਉਂਦੇ ਹੋ ਅਤੇ ਆ ਕੇ ਰਾਜਾ ਸਾਹਿਬ ਮਹਾਰਾਜ ਦੇ ਦਰਸ਼ਨ ਕਰਕੇ ਉੱਥੇ ਸੇਵਾ ਵੀ ਕਰਦੇ ਹੋ। ਅਤੇ ਸਾਡੇ ਪਿੰਡਾਂ ਤੋਂ, ਆਲੇ ਦੁਆਲੇ ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵੀਰ ਆਉਂਦੇ ਆ ਸੇਵਾ ਕਰਨ ਲਈ। ਅਤੇ ਪ੍ਰਭਾਤ ਫੇਰੀ ਖੱਬੇ ਦਰਵਾਜ਼ੇ ਦੇ ਵਿੱਚ ਪਹੁੰਚ ਚੁੱਕੀ ਹੈ। ਆਪਾਂ ਸਰਵਣ ਕਰਾਉਂਦੇ ਹਾਂ। ਹਾਂਜੀ।
ਸਹਾਰਾ ਰਾਜਾ ਤੂੰ ਏ, ਲੋਕਾਂ ਦੇ ਕਿਨਾਰੇ ਲੱਖਾਂ ਹੋਣਗੇ, ਉਹ ਮੇਰਾ ਤੇ ਕਿਨਾਰਾ ਰਾਜਾ ਤੂੰ ਏ। ਦੁਨੀਆ ਨੂੰ ਤਾਰਨ ਵਾਲੇ ਹੋਣਗੇ, ਸਾਨੂੰ ਤਾਰਨ ਵਾਲਾ ਰਾਜਾ ਤੂੰ ਏ, ਤੂੰ ਏ। ਲੋਕਾਂ ਦੇ
ਸਹਾਰੇ ਲੱਖਾਂ ਮੇਰਾ ਤੇਰਾ ਰਾਜਾ ਤੂੰ ਏ,
ਤੂੰ ਏ। ਲੋਕਾਂ ਦੇ ਸਹਾਰੇ।
ਵਿੱਚ ਲੰਗਰ ਲਵਾ ਦਿਆਂ, ਜਿਹੜੇ ਰਾਹੇ ਰਾਜੇ ਨੇ ਆਉਣਾ।
ਉਹਨਾਂ ਰਾਹਾਂ ਵਿੱਚ ਫੁੱਲ ਵਰਸਾ ਦਿਆਂ, ਜਿਹੜੇ ਰਾਹੇ ਰਾਜੇ ਨੇ ਆਉਣਾ। ਉਹਨਾਂ ਰਾਹਾਂ ਵਿੱਚ ਫੁੱਲ ਵਰਸਾ ਦਿਆਂ, ਜਿਹੜੇ ਰਾਹੇ ਰਾਜੇ ਨੇ ਆਉਣਾ।
ਉਹਨਾਂ ਰਾਹਾਂ ਵਿੱਚ ਜੋਤ ਮੈਂ ਜਗਾ ਦਿਆਂ, ਜਿਹੜੇ ਰਾਹੇ ਰਾਜੇ ਨੇ ਆਉਣਾ। ਉਹਨਾਂ ਰਾਹਾਂ ਵਿੱਚ ਜੋਤ ਮੈਂ ਜਗਾ ਦਿਆਂ, ਜਿਹੜੇ ਰਾਹੇ ਰਾਜੇ ਨੇ ਆਉਣਾ।
ਉਹਨਾਂ ਰਾਹਾਂ ਵਿੱਚ ਫੁੱਲ ਵਰਸਾ ਦਿਆਂ, ਜਿਹੜੇ ਰਾਹੇ ਰਾਜੇ ਨੇ ਆਉਣਾ। ਉਹਨਾਂ ਰਾਹਾਂ ਵਿੱਚ ਫੁੱਲ ਵਰਸਾ ਦਿਆਂ, ਜਿਹੜੇ ਰਾਹੇ ਰਾਜੇ ਨੇ ਆਉਣਾ।
ਦੱਸੀ ਦੱਸੀ ਮਜ਼ਾਰੇ ਦੀਏ ਮਿੱਟੀਏ, ਕਿਹੜੇ ਰਾਹੇ ਰਾਜੇ ਨੇ ਆਉਣਾ। ਦੱਸੀ ਦੱਸੀ ਮਜ਼ਾਰੇ ਦੀਏ ਮਿੱਟੀਏ, ਕਿਹੜੇ ਰਾਹੇ ਰਾਜੇ ਨੇ ਆਉਣਾ।
ਦੱਸੀ ਦੱਸੀ ਮਜ਼ਾਰੇ ਦੇ ਰਾਜੇ ਦੇ ਜੀ ਰਾਜੇ ਦੇ,
ਰਾਜੇ ਦੇ ਜੀ ਰਾਜੇ ਦੇ, ਰਾਜੇ ਦੇ ਮਹਾਰਾਜੇ ਦੇ,
ਰਾਜੇ ਦੇ ਜੀ ਰਾਜੇ ਦੇ, ਰਾਜੇ ਦੇ ਮਹਾਰਾਜੇ ਦੇ,
ਰਾਜੇ ਦੇ ਲੱਖਣ ਭਗਤ ਪਿਆਰੇ ਮੇਰੇ ਰਾਜੇ ਦੇ,
ਰਾਜੇ ਦੇ ਲੱਖਣ ਭਗਤ ਪਿਆਰੇ ਮੇਰੇ ਰਾਜੇ ਦੇ, ਰਾਜੇ ਦੇ ਲੱਖਣ ਭਗਤ ਪਿਆਰੇ ਮੇਰੇ ਰਾਜੇ ਦੇ।
ਆਈਆਂ ਨੇ ਫੇਰੀਆਂ ਆਈਆਂ ਨੇ ਪ੍ਰਭਾਤ ਫੇਰੀਆਂ,
ਆਈਆਂ ਨੇ ਪ੍ਰਭਾਤ ਫੇਰੀਆਂ, ਆਈਆਂ ਨੇ ਪ੍ਰਭਾਤ ਫੇਰੀਆਂ,
ਆਈਆਂ ਨੇ ਪ੍ਰਭਾਤ ਫੇਰੀਆਂ, ਆਈਆਂ ਨੇ ਪ੍ਰਭਾਤ ਫੇਰੀਆਂ,
ਆਈਆਂ ਨੇ ਪ੍ਰਭਾਤ ਫੇਰੀਆਂ, ਆਈਆਂ ਨੇ ਪ੍ਰਭਾਤ ਫੇਰੀਆਂ।
ਜਾਗ ਮਨਾ ਨਾ ਕਰੀ ਦੇਰੀਆਂ, ਜਾਗ ਮਨਾ ਨਾ ਕਰੀ ਦੇਰੀਆਂ,
ਜਾਗ ਮਨਾ ਨਾ ਕਰੀ ਫੇਰੀਆਂ, ਜਾਗ ਮਨਾ ਨਾ ਕਰੀ ਫੇਰੀਆਂ,
ਜਾਗ ਮਨਾ ਨਾ ਕਰੀ ਦੇਰੀਆਂ, ਜਾਗ ਮਨਾ ਨਾ ਕਰੀ ਦੇਰੀਆਂ।
ਜਾਗ ਮਨਾ ਨਾ ਕਰੀ।
ਗੁਰੂ ਬਣਾ ਨੀ ਜਿਹੜਾ ਵਿੱਚ ਮਜ਼ਾਰੇ ਰਹਿੰਦਾ।
ਬਣਾਇਆ ਨੀ ਜਿਹੜਾ ਵਿੱਚ ਮਜਾਰੇ ਰਹਿੰਦਾ, ਮੈਂ ਗੁਰੂ ਬਣਾਇਆ ਨੀ ਜਿਹੜਾ ਵਿੱਚ ਮਜਾਰੇ ਰਹਿੰਦਾ।
ਮਾਂ ਮੈਂ ਗੁਰੂ ਬਣਾਇਆ ਨੀ ਜਿਹੜਾ ਵਿੱਚ ਮਜ਼ਾਰੇ ਰਹਿੰਦਾ। ਮਾਂ ਮੈਂ ਗੁਰੂ ਬਣਾਇਆ ਨੀ ਜਿਹੜਾ ਵਿੱਚ ਮਜ਼ਾਰੇ ਰਹਿੰਦਾ। ਮਾਂ ਮੈਂ ਗੁਰੂ ਬਣਾਇਆ ਨੀ ਜਿਹੜਾ ਵਿੱਚ ਮਜ਼ਾਰੇ ਰਹਿੰਦਾ। ਮਾਂ ਮੈਂ ਗੁਰੂ ਬਣਾਇਆ ਨੀ ਜਿਹੜਾ ਵਿੱਚ ਮਜ਼ਾਰੇ ਰਹਿੰਦਾ। ਜੈਕਾਰਾ ਸ਼੍ਰੀ ਨਾਥ ਕਮਲ ਰਾਜਾ ਸਾਹਿਬ ਜੀ ਦਾ।
ਫੁੱਲ ਬਰਸਾਉਂਦੀ ਆਵਾਂ ਦਾਤਿਆ, ਫੁੱਲ ਬਰਸਾਉਂਦੀ ਆਵਾਂ,
ਬਰਸਾਉਂਦੀ ਆਵਾਂ ਦਾਤਿਆ, ਫੁੱਲ ਬਰਸਾਉਂਦੀ ਆਵਾਂ, ਫੁੱਲ ਬਰਸਾਉਂਦੀ
ਆਵਾਂ ਦਾਤਿਆ, ਫੁੱਲ ਬਰਸਾਉਂਦੀ ਆਵਾਂ,
ਫੁੱਲ ਬਰਸਾਉਂਦੀ ਆਵਾਂ ਦਾਤਿਆ, ਫੁੱਲ ਬਰਸਾਉਂਦੀ।
ਲਓ ਜੀ, ਪ੍ਰਭਾਤ ਫੇਰੀ ਦੇ ਚਾਲੇ ਪਾ ਤੇ ਗੁਰਦੁਆਰਾ ਸਾਹਿਬ ਨੂੰ, ਅਤੇ ਆਪਾਂ ਵੀ ਗੁਰਦੁਆਰਾ ਸਾਹਿਬ ਨਤਮਸਤਕ ਹੋ ਕੇ ਅਤੇ ਆਪਾਂ ਪਿੰਡ ਨੂੰ ਆ ਗਏ, ਕਿਉਂਕਿ ਅੱਜ ਐਤਵਾਰ ਸੀਗਾ, ਕੰਮ 'ਤੇ ਜਾਣਾ ਨਹੀਂ ਸੀਗਾ। ਅਤੇ ਘਰ ਵਾਲੀ ਪੂਰੀ ਖੁਸ਼ ਸੀਗੀ ਕਿ ਅੱਜ ਚਲੋ ਅੱਜ ਆ ਕੇ ਆਲੂ ਵਾਲੇ ਪਰੌਂਠੇ ਬਣਾਉਣੇ ਆ। ਮੈਂ ਕਿਹਾ ਚੱਲ ਫਿਰ ਅੱਜ ਘਰ ਜਾ ਕੇ ਆਪਾਂ ਕੱਪੜੇ ਧੋਣਾ ਮੈਂ ਨਾਲ ਤੇਰੇ, ਤੂੰ ਆਲੂ ਵਾਲੇ ਪਰੌਂਠੇ ਬਣਾਈ ਅਤੇ ਆਪਾਂ ਖਾ ਕੇ ਅਤੇ ਆਪਾਂ ਫਿਰ ਸੌਂ ਜਾਣਾ ਹੈ ਨਾ। ਅਤੇ ਆਪਾਂ ਇੱਥੇ ਕੀਤੀ ਇੱਦਾਂ ਹੀ, ਮੈਂ ਕੱਪੜਿਆਂ ਦੀ ਮਸ਼ੀਨ ਲਾ ਲਈ। ਥੋੜ੍ਹੀ ਜਿਹੀ ਕਿਸੇ ਗੱਲ ਤੋਂ ਹੋ ਗਈ ਲੜਾਈ ਅਤੇ ਭਰਾਵੋ ਗੁੱਸੇ ਦੇ ਵਿੱਚ ਹੀ ਆਲੂ ਵਾਲੇ ਪਰੌਂਠੇ ਬਣੇ ਆ, ਬਣਾ ਦਿੱਤੇ ਆ, ਪਰ ਗੁੱਸੇ 'ਚ ਨਾ ਮੇਰੇ ਨਾਲ ਖਾਧੇ, ਨਾ ਮੇਰੇ ਨਾਲ ਬੋਲੀ ਕਿ ਭਾਈ ਪਰੌਂਠੇ ਖਾ ਲਾ ਜਾਂ ਨਾ ਖਾ ਲਾ। ਮੈਨੂੰ ਕਹਿੰਦੀ ਖਾਣੇ ਖਾਵੇ, ਨਹੀਂ ਖਾਣੇ ਨਾ ਖਾਵੇ, ਆਪਾਂ ਨਹੀਂ, ਆਪਾਂ ਬਣਾ ਕੇ ਰੱਖਤੇ। ਭਰਾਵੋ ਫਿਰ ਅਸੀਂ ਸੌਂ ਗਏ, ਇੰਨਾ ਸੁੱਤੇ ਇੰਨਾ ਸੁੱਤੇ, 4 ਵਜੇ ਸਾਡੀ ਭੈਣ ਆਈ ਤਾਂ ਸਾਡੀ ਜਾਗ ਖੁੱਲ੍ਹੀ। ਸਾਰਾ ਟੱਬਰ ਅਸੀਂ ਸੁੱਤਾ ਪਿਆ, ਜੀਜਾ ਭੈਣ ਸਾਡੀ ਆ ਗਈ, ਫਿਰ ਉਹਨਾਂ ਨੂੰ ਚਾਹ ਪਿਲਾਈ, ਕੌਫੀ ਬਣਾ ਕੇ ਪਿਲਾਈ। ਫਿਰ ਘਰ ਵਾਲੀ ਫਿਰ ਥੋੜ੍ਹੇ ਜਿਹੇ ਬੋਲਣ ਲੱਗ ਪਈ, ਕਹਿੰਦੀ ਹੁਣ ਆਪਾਂ ਕਿਤੇ ਘੁੰਮਣ ਜਾਣਾ ਮਾੜਾ ਜਿਹਾ। ਮੈਨੂੰ ਪਹਿਲੇ ਸ਼ੱਕ ਸੀ, ਮੈਂ ਕਿਹਾ ਪਹਿਲਾਂ ਪਸ਼ੂਆਂ ਨੂੰ ਪਾਣੀ ਪੂਣੀ ਪਿਲਾ ਕੇ ਪੱਠੇ ਪੁੱਠੇ ਪਾ ਦੇਵਾਂ, ਫਿਰ ਇਹਨਾਂ ਦੀ ਗੱਲ ਸੁਣਦਾ ਕੀ ਕਹਿੰਦੀਆਂ। ਫਿਰ ਭਰਾਵੋ ਕਹਿੰਦੇ ਅਸੀਂ ਜਾਣਾ ਵਾ ਉੱਚੇ ਨੂੰ, ਆਪਾਂ ਉੱਚੇ ਨੂੰ ਚਲੇ ਗਏ ਅਤੇ ਆ ਕੇ ਫਿਰ ਰਾਤ ਨੂੰ ਘਰੇ ਬਣਾਈ ਰੋਟੀ। ਪਹਿਲਾਂ ਰਾਤ ਸਲਾਹ ਸੀਗੀ ਰਾਜਾ ਸਾਹਿਬ ਜਾਣ ਦੀ, ਲੰਗਰ ਛਕਣ ਦੀ, ਫਿਰ ਮੈਂ ਕਿਹਾ ਨਹੀਂ ਘਰੇ ਖਾਂਦੇ ਹਾਂ, ਸਵੇਰ ਨੂੰ ਰੋਜ਼ ਰਾਜਾ ਸਾਹਿਬ ਹੀ ਖਾਂਦੇ ਹਾਂ। ਅਤੇ ਲੰਗਰ ਛਕ ਕੇ ਅਤੇ ਆਪਾਂ ਘਰਦਿਆਂ ਨੂੰ ਬੁਲਾਈ ਛੇਤੀ ਛੇਤੀ ਸਤਿ ਸ਼੍ਰੀ ਅਕਾਲ। ਮੈਂ ਕਿਹਾ 9 ਵਜੇ ਭਾਈ ਸੌਂ ਜਾਓ, ਅਸੀਂ ਸਵੇਰੇ ਸਾਜਰੇ ਫਿਰ ਰਾਜਾ ਸਾਹਿਬ ਜਾਣਾ ਹੁੰਦਾ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ 'ਚ ਦੂਜੀ ਪ੍ਰਭਾਤ ਫੇਰੀ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।